ਬੰਬੀਹਾ ਗੈਂਗ ਦੇ ਵੱਲੋਂ ਜ਼ਿੰਮੇਵਾਰੀ ਲਈ ਦੱਸੀ ਜਾ ਰਹੀ ਹੈ। ਤਮਾਮ ਜਿਹੜੇ ਤੱਥ ਨੇ ਉਸ ਦੇ ਮੁਤਾਬਕ ਇਸ ਦੇ ਵਿੱਚ ਕਿਹਾ ਗਿਆ ਕਿ ਇਹ ਜੋ ਚੰਨਣ ਕੇ ਪਿੰਡ ਜੁਗਰਾਜ ਸਿੰਘ ਉਰਫ ਤੋਤਾ ਦਾ ਕਤਲ ਹੋਇਆ, ਇਸ ਦੀ ਜ਼ਿੰਮੇਵਾਰੀ ਮੈਂ ਡੋਨੀ ਬਲ, ਮੁਹੱਬਤ ਰੰਧਾਵਾ ਤੇ ਕੌਸ਼ਲ ਚੌਧਰੀ ਲੈਨੇ ਆ। ਇਸ ਨੇ ਜੱਗੂ ਦੇ ਕਹਿਣ ਤੇ ਸਾਡੇ ਭਰਾ ਗੋਰੇ ਬਰਿਆਰ ਦੇ ਕਤਲ ਦੇ ਵਿੱਚ ਰੇਕੀ ਕਰਵਾਈ ਸੀ ਤੇ ਜੱਗੂ ਦੇ ਕਹਿਣ ਤੇ ਸਾਡੇ ਭਰਾਵਾਂ ਦੇ ਖਿਲਾਫ ਪ੍ਰਧਾਨਗੀ ਕਰਵਾਈ। ਬਾਕੀ ਜੋ ਪਿੱਛੇ ਰਹਿ ਕੇ ਬੋਲਦੇ ਨੇ ਉਹ ਵੀ ਤਿਆਰ ਰਹਿਣ, ਤਾਂ ਧਮਕੀ ਦਿੰਦੇ ਦਿੱਤੀ ਗਈ ਹੈ। ਹਾਲਾਂਕਿ ਇਹੀ ਜਿਹੜਾ ਮਸਲਾ ਹੈ, ਜੇਕਰ ਤੁਹਾਨੂੰ ਯਾਦ ਹੋਵੇ ਤਾਂ ਕੁਝ ਦੇਰ ਪਹਿਲਾਂ ਕੁਝ ਦਿਨ ਪਹਿਲਾਂ ਬਟਾਲਾ ਦੇ ਵਿੱਚ ਵਾਰਦਾਤ ਹੋਈ ਸੀ, ਜਦੋਂ ਜੱਗੂ ਭਗਵਾਨਪੁਰੇ ਦੀ ਮਾਤਾ ਤੇ ਉਸ ਦੇ ਕਰੀਬੀ ਦਾ ਵੀ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ। ਉਸ ਮਾਮਲੇ ਦੇ ਵਿੱਚ ਵੀ ਬੰਬੀਹਾ ਗੈਂਗ ਨੇ ਜ਼ਿੰਮੇਵਾਰੀ ਲਈ ਤੇ ਉਹ ਕਿਹਾ ਕਿ ਗੋਰਾ ਬਰਿਆਰ ਜੋ ਉਹਨਾਂ ਦਾ ਭਰਾ ਸੀ, ਉਸ ਦੇ ਕਤਲ ਦਾ ਬਦਲਾ ਅਸੀਂ ਲਿਆ ਤੇ ਉਸ ਦੇ ਵਿੱਚ ਵੀ ਬੰਬੀਹਾ ਗੈਂਗ ਜ਼ਿੰਮੇਵਾਰੀ ਲੈਂਦਾ ਹੋਇਆ ਨਜ਼ਰ ਆਇਆ।